ਇਸ ਵੇਲੇ ਆਪਾਂ ਸੁਜਾਨਪੁਰ ਦੇ ਪੁਲ ਨੰਬਰ ਤਿੰਨ ਦੇ ਨੇੜੇ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਅੰਡਰਪਾਸ ਜੋ ਕਿ ਅਜੂਬਾ ਅੱਠਵਾਂ ਦੇਸ਼ ਦਾ ਬਣਿਆ ਹੋਇਆ ਹੈ, ਕਿਉਂਕਿ ਅਜੂਬਾ ਮੈਂ ਇਸ ਕਰਕੇ ਕਹਿ ਰਿਹਾ ਕਿ ਲਗਾਤਾਰ ਇਸ ਇਲਾਕੇ ਦੇ ਵਿੱਚ ਜਦੋਂ ਵੀ ਬਾਰਿਸ਼ ਹੁੰਦੀ ਹੈ ਤਾਂ ਇਸ ਇਲਾਕੇ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਤਾਂ ਕਾਫੀ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੁੰਦੇ ਨੇ। ਲਗਾਤਾਰ ਲੋਕਾਂ ਵੱਲੋਂ ਜਿਹੜਾ ਮ, ਪ੍ਰਸ਼ਾਸਨ ਦੀ ਮੰਗ ਕੀਤੀ ਜਾਂਦੀ ਹੈ ਕਿ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਪਰ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ। ਤੇ ਇਸ ਦੀ ਕੋਸ਼ਿਸ਼ ਕਰ ਰਿਹਾ ਕਿ ਇਸ ਇਲਾਕੇ ਦੇ ਵਿੱਚ ਜਿਹੜੀਆਂ ਵੀ ਗੱਡੀਆਂ ਤੋਂ ਆ ਰਹੀਆਂ ਨੇ, ਵੱਡੀਆਂ ਗੱਡੀਆਂ ਤਾਂ ਨਿਕਲ ਜਾਂਦੀਆਂ ਨੇ, ਪਰ ਜਿਹੜੀ ਛੋਟੀਆਂ ਗੱਡੀਆਂ ਨੇ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਗੱਡੀ ਮੁਕੇਰੀਏ ਤੋਂ ਸਵੇਰੇ ਪੰਜ ਵਜੇ ਤੋਂ ਅਹ, ਜਿਹੜੇ ਇੱਕ ਮੁਸਾਫਿਰ ਸੀਗੇ ਉਹ ਇੱਥੋਂ ਆ ਰਹੇ ਸੀਗੇ, ਤਾਂ ਤਸਵੀਰਾਂ ਦਿਖਾ ਰਿਹਾ ਕਿ ਉਹ ਗੱਡੀ ਇੱਥੇ ਲੱਗੀ ਹੋਈ ਆ ਆਲਟੋ, ਉਹ ਸਵੇਰੇ ਪੰਜ ਵਜੇ ਦੀ ਖਰਾਬ ਪਈ ਆ। ਤਾਂ ਮਕੈਨਿਕ ਨੂੰ ਬੁਲਾ ਕੇ ਪਤਾ ਲੱਗਿਆ ਕਿ ਇਹਨੂੰ ਘੱਟੋ ਘੱਟ ਚੌਵੀ ਘੰਟੇ ਲੱਗ ਜਾਣਗੇ। ਕੋਈ ਸੈਂਸਰ ਜਿਹੜਾ ਆ ਇਸ ਗੱਡੀ ਦਾ ਉੱਡ ਚੁੱਕਿਆ ਔਰ ਉਹ ਵਿਅਕਤੀ ਬੰਦਾ ਜਿਹੜਾ ਆ ਤੇ ਗੱਡੀ ਚਾਲਕ ਕਾਫੀ ਪਰੇਸ਼ਾਨ ਦਿਖਾਈ ਦੇ ਰਿਹਾ ਔਰ ਕਿੰਨੇ ਘੰਟੇ ਬੀਤ ਚੁੱਕੇ ਨੇ, ਲਗਭਗ ਸ਼ਾਮ ਦੇ ਸੱਤ ਵੱਜ ਚੁੱਕੇ ਨੇ, ਤਾਂ ਉਹ ਬੰਦਾ ਜਿਹੜਾ ਰਾਤ ਕਿੱਥੇ ਗੁਜ਼ਾਰੇਗਾ, ਕੋਈ ਟੋ ਟਿਕਾਣਾ ਨਹੀਂ ਹੈਗਾ। ਪਰ ਫਿਰ ਵੀ ਉਹਨਾਂ ਵੱਲੋਂ ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਹੈ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਅੰਡਰਪਾਸ ਬਣਿਆ ਹੋਇਆ ਉਹਨੂੰ ਪੱਕੇ ਤੌਰ ਤੇ ਉਹਦਾ ਹੱਲ ਕੀਤਾ ਜਾਵੇ ਤਾਂ ਕਿ ਲੋਕ ਜਿਹੜੇ ਨੇ ਪਰੇਸ਼ਾਨੀ ਦਾ ਸਾਹਮਣਾ ਨਾ ਕਰ ਸਕਣ। ਆਪ ਦੇਖਦੇ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਮੁਕੇਰੀਆ ਨਿਵਾਸੀ ਵਿਅਕਤੀ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਪਰੇਸ਼ਾਨੀ ਦੇ ਬਾਰੇ। ਕੀ ਨਾਮ ਹੈ ਤੁਹਾਡਾ ਜੀ?
ਦਿਲਬਾਗ ਸਿੰਘ ਜੀ, ਮੁਕੇਰੀਆਂ ਤੋਂ ਜੀ।
ਕੀ ਪਰੇਸ਼ਾਨੀ ਆ ਰਹੀ? ਸਵੇਰ ਦੇ ਖੜੇ ਹੋ ਤੁਸੀਂ?
ਸਵੇਰ ਦੇ ਪੰਜ ਵਜੇ ਤੇ ਆਏ ਸੀਗੇ ਜੀ, ਪਾਣੀ ਭਰ ਗਿਆ ਥੱਲੇ ਪੁਲ ਦੇ ਤੇ ਉਹ ਸੈਂਸਰ ਉੱਡ ਗਿਆ ਗੱਡੀ ਦਾ।
ਜੀ।
ਮਿਸਤਰੀ ਨੂੰ ਭੇਜਿਆ ਸੀਗਾ ਲੈਣ, ਦੋ ਚੱਕਰ ਲਾ ਗਿਆ ਤੇ ਦੇਖੋ ਹੁਣ ਤਾਂ ਮੁਸ਼ਕਲ ਹੀ, ਕਾਰਵਾਈ ਸਵੇਰੇ ਹੋਊਗੀ।
ਕੀ ਸੈਂਸਰ ਪਾਣੀ ਕਾਰਨ ਉੱਡ ਗਿਆ ਜੀ?
ਹਾਂਜੀ ਹਾਂਜੀ, ਵਿੱਚ ਪਾਣੀ ਆ ਗਿਆ ਜੀ ਸਾਰੇ।
ਓਕੇ, ਤੇ ਆਏ ਦਿਨ ਦੇਖਿਆ ਜਾਂਦਾ ਕਾਫੀ ਗੱਡੀਆਂ ਤੇ ਖਰਾਬ ਹੁੰਦੀਆਂ ਨੇ, ਪ੍ਰਸ਼ਾਸਨ ਵੱਲੋਂ ਵੀ ਹੱਲ ਨਹੀਂ ਕੀਤਾ ਜਾਂਦਾ। ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਜੀ ਇਹਦਾ ਕੁਛ ਨਾ ਕੁਛ ਕਰਨਾ ਚਾਹੀਦਾ। ਜੇ ਨਹੀਂ ਪਾਣੀ ਨਿਕਲਦਾ ਤੇ ਰੋ- ਦੂਸਰੀ ਸਾਈਡ ਥਾਣੀ ਗੱਡੀਆਂ ਨੂੰ ਪਹਿਲਾਂ ਹੀ ਇੰਤਜ਼ਾਮ ਕਰਨਾ ਚਾਹੀਦਾ ਕਿ ਦੂਸਰੇ ਰੋਡ ਥਾਣੀ ਗੱਡੀਆਂ ਨਾ ਚੱਲ ਜਾਣ।
ਤੇ ਕਿੰਨੇ ਖੱਜਲ ਖੁਆਰ ਹੋ ਰਹੇ ਸਵੇਰੇ ਤੋਂ?
ਸਵੇਰ ਦੇ ਜੀ ਪੰਜ ਵਜੇ ਦੇ ਫਸੇ ਪਏ ਆ ਜੀ।
ਜੀ, ਤੇ ਹੁਣ ਬਾਕੀ ਸਾਥੀ ਤੁਹਾਡੇ ਕਿੱਧਰ ਗਏ?
ਉਹ ਗਿਆ, ਮੁਕੇਰੀਆਂ ਭੇਜਿਆ ਉਹਨੂੰ।
ਮਕੈਨਿਕ ਲੈਣ ਵਾਸਤੇ?
ਹਾਂ, ਨਹੀਂ ਨਹੀਂ, ਮਕੈਨਿਕ ਸਵੇਰ ਦਾ ਹੀ ਆਇਆ।
ਓਕੇ।
ਉਹ ਸਮਾਨ ਲੈਣ ਵਾਸਤੇ ਭੇਜਿਆ ਉਹਨਾਂ ਨੂੰ।
ਅੱਛਾ, ਉਹਨਾਂ ਐਸਟੀਮੇਟ ਕੀ ਦੱਸਿਆ ਕਿ ਕਦੋਂ ਤੱਕ ਠੀਕ ਹੋ ਜਾਊਗੀ?
ਦੇਖੋ ਜੀ, ਹੁਣ ਸਵੇਰ ਤੱਕ ਹੀ ਗੱਲ ਚੱਲ ਗਈ ਜੀ।
ਚੌਵੀ ਘੰਟੇ ਦੀ ਗੱਲ ਆ ਗਈ।
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਾਤ ਜੀ ਕੀ ਇਹਦਾ ਥੋੜਾ ਬਹੁਤਾ ਕਰਨਾ ਚਾਹੀਦਾ, ਕਿਸੇ ਨੂੰ ਪਰੇਸ਼ਾਨੀ ਨਾ ਆਵੇ। ਹਾਂਜੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.